ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਰਹੀਲਾ ਦੇ ਜੰਮਪਲ narinder singh France army ਵਿੱਚ ਭਰਤੀ ਹੋਣ ਤੋਂ ਬਾਅਦ ਪੰਜਾਬ ਪਹੁੰਚਣ ਤੇ ਡਾਕਟਰ ਪਰਮਿੰਦਰ ਸੂਦ ਕੋਟ ਫਤੂਹੀ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਅਤੇ ਸਰੋਪਾ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਪਿੰਡ ਰਹੀਲਾ ਪਹੁੰਚਣ ਤੇ ਪਿੰਡ ਵਾਸੀਆਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਅਤੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਅਤੇ ਵਧਾਈਆਂ ਦੇਣ ਦਾ ਤਾਂਤਾ ਲੱਗਿਆ ਹੋਇਆ ਹੈ। ਇਸ ਮੌਕੇ narinder singh ਨੂੰ ਪਿੰਡ ਵਾਸੀਆਂ ਵੱਲੋਂ ਵਧਾਈਆਂ ਦੇਣ ਤੇ ਧੰਨਵਾਦ ਕੀਤਾ ਗਿਆ। ਇਸ ਮੌਕੇ narinder singh ਰਹੀਲਾ ਵੱਲੋਂ ਪਿੰਡ ਕੋਟ ਫਤੂਹੀ SGR ਹਸਪਤਾਲ ਕੋਟ ਫਤੂਹੀ ਪਹੁੰਚਣ ਤੇ ਡਾਕਟਰ ਪਰਮਿੰਦਰ ਸੂਦ ਅਤੇ ਉਹਨਾਂ ਦੀ ਟੀਮ ਵੱਲੋਂ ਸਰੋਪਾ ਦੇ ਕੇ ਸ਼ਾਨਦਾਰ ਸਵਾਗਤ ਕੀਤਾ ਗਿਆ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਤੋਂ ਹੁਸ਼ਿਆਰਪੁਰ ਤੋਂ ਪੱਤਰਕਾਰ Harwinder Singh ਭੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ narinder singh, ਪਿੰਡ ਰੀਲਾ, ਜ਼ਿਲ੍ਹਾ ਹੁਸ਼ਿਆਰਪੁਰ ਦਾ ਵਾਸੀ ਹਾਂ। 2022 ਵਿੱਚ ਮੈਂ ਫਰਾਂਸ ਗਿਆ, ਜਿੱਥੇ 2023 ਦੇ ਵਿੱਚ ਮੈਂ ਫਰੈਂਚ ਆਰਮੀ ਜੁਆਇਨ ਕੀਤੀ। ਉਸ ਤੋਂ ਬਾਅਦ ਮੈਂ ਪਹਿਲੀ ਛੁੱਟੀ ਆਪਣੇ ਪਿੰਡ ਵਾਪਸ ਆਇਆ, ਜਿੱਥੇ ਪਿੰਡ ਵਾਸੀਆਂ ਨੇ ਬੜਾ ਨਿੱਘੇ ਤੌਰ ਤੇ ਸਵਾਗਤ ਕੀਤਾ। ਉਸ ਤੋਂ ਬਾਅਦ ਮੈਂ ਕੋਟ ਫਤੂਹੀ SGR hospital ਵਿਖੇ ਆਇਆ, ਜਿੱਥੇ ਡਾਕਟਰ ਪਰਮਿੰਦਰ ਸੂਦ ਵੱਲੋਂ ਬੜੇ ਪਿਆਰ ਤੇ ਸਨਮਾਨ ਨਾਲ ਸਵਾਗਤ ਕੀਤਾ। ਮੈਂ ਉਹਨਾਂ ਦੀ ਟੀਮ ਅਤੇ ਡਾਕਟਰ ਪਰਮਿੰਦਰ ਸੂਦ ਦਾ ਬੜੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Afternoon everyone. ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਅੱਜ ਬੜੇ ਹੀ ਮਾਣ ਤੇ ਫਖਰ ਦੇ ਨਾਲ ਸੂਚਿਤ ਕਰਨਾ ਚਾਹੁੰਦਾ ਇੱਕ ਚੀਜ਼, ਸਾਡਾ ਬੱਚਾ, ਸਾਡਾ ਭਰਾ narinder singh ਸਨ of Jaspal Singh, ਪਿੰਡ ਰੀਲਾ, ਜਿਹਨੇ ਕਿ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਮਾਣ ਵਧਾਇਆ, ਫਰਾਂਸ ਦੇ ਵਿੱਚ ਐਜ਼ ਏ ਸੋਲਜਰ ਭਰਤੀ ਹੋ ਕੇ ਸਾਡਾ ਸਿਰ ਉੱਚਾ ਕੀਤਾ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਹੀ ਸਾਡੇ ਪਿੰਡਾਂ ਦੇ ਬੱਚੇ ਨਿਕਲ ਕੇ ਵੱਧ ਤੋਂ ਵੱਧ ਅੱਗੇ ਆਉਣ, ਆ ਕੇ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਨ ਔਰ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨ। ਮੈਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਸਾਡੇ ਪਿੰਡਾਂ ਦੇ ਵਿੱਚੋਂ ਕੋਈ ਵੀ ਬੱਚਾ ਨਿਕਲ ਕੇ ਆ ਕੇ ਇੰਨੀਆਂ ਉਪਲਬਧੀਆਂ ਜੋ ਹਾਸਲ ਕਰਦੇ ਆ, ਉਹ ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ। ਮੈਂ ਹਮੇਸ਼ਾ ਇਹ ਗੱਲ ਕਹਿੰਦਾ, ਜਿੰਨੀਆਂ ਵੀ ਸਾਡੇ ਆਲੇ ਦੁਆਲੇ ਜਿੰਨੀਆਂ ਵੀ ਸਾਡੀਆਂ ਪੰਚਾਇਤਾਂ ਹੈਗੀਆਂ ਜਾਂ ਜਿੰਨੇ ਵੀ ਸਾਡੇ ਨਗਰ ਨਿਗਮ ਵਾਲੇ ਹੈਗੇ ਆ, ਕੋਈ ਵੀ ਬੱਚਾ ਅਗਰ ਨਿਕਲ ਕੇ ਦੇਸ਼ ਦੇ ਲਈ, ਪੰਜਾਬ ਦੇ ਲਈ ਨਾਮ ਸਾਡਾ ਉੱਚਾ ਕਰਦਾ ਪਿਆ, ਉਹ ਤੇ ਪ੍ਰਾਊਡ ਕੀਤਾ ਜਾਵੇ ਔਰ ਨਾਲ ਦੀ ਨਾਲ ਉਸ ਬੱਚੇ ਨੂੰ ਐਪਰੀਸ਼ੀਏਟ ਕੀਤਾ ਜਾਵੇ, ਤਾਂ ਕਿ ਉਸ ਐਪਰੀਸ਼ੀਏਟ ਦੇ ਨਾਲ ਆਉਣ ਵਾਲੀਆਂ ਜਿੰਨੀ ਵੀ ਜਨਰੇਸ਼ਨ ਹੈਗੀ ਆ, ਉਹਨਾਂ ਨੂੰ ਦੇਖ ਕੇ ਉਹ ਹੋਰ ਜ਼ਿਆਦਾ ਉਤਸੁਕਤਾ ਦੇ ਨਾਲ ਅੱਗੇ ਜਾਣ, ਪੜ੍ਹਨ, ਲਿਖਣ ਔਰ ਉੱਚੀਆਂ ਤੋਂ ਉੱਚੀਆਂ ਉਪਲਬਧੀਆਂ ਪ੍ਰਾਪਤ ਕਰਨ। ਮੇਰੇ ਵੱਲੋਂ ਤੇ SGR ਦੀ ਪੂਰੀ ਟੀਮ ਵੱਲੋਂ narinder singh ਜੀ ਤੇ ਉਹਨਾਂ ਦੀ ਪੂਰੀ ਫੈਮਿਲੀ ਨੂੰ, ਪਿੰਡ ਵਾਸੀਆਂ ਨੂੰ, ਸਾਡੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਹਨਾਂ ਦੀ ਇਸ ਉਪਲਬਧੀ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ। Thank you.
ਠੀਕ ਹੈ ਜੀ।
ਮੈਂ ਰਾਮ ਪ੍ਰਕਾਸ਼ ਸੂਦ, ਇੰਸਪੈਕਟਰ ਆਲਟ, ਐਕਸ ਪਿੰਡ ਰਹੀਲਾ ਤੋਂ ਬੋਲਦਾ ਹਾਂ ਕਿ ਸਾਡੇ ਪਿੰਡ ਦਾ ਇੱਕ ਨੌਜਵਾਨ ਮੁੰਡਾ narinder singh ਪੁੱਤਰ ਜਸਪਾਲ ਸਿੰਘ ਸਾਡੇ ਪਿੰਡ ਤੋਂ ਬਹੁਤ ਮਿਹਨਤ ਕਰਕੇ ਫਰਾਂਸ ਗਿਆ ਤੇ ਬਹੁਤ ਉਪਲਬਧੀਆਂ ਕੀਤੀਆਂ। ਉੱਥੇ ਜਾ ਕੇ ਆਰਮੀ ਵਿੱਚ ਬਤੌਰੇ ਆਰਮੀ ਵਿੱਚ ਸਿਲੈਕਟ ਹੋਇਆ। ਅਸੀਂ ਇਹਦਾ ਪਿੰਡ ਆਇਆ, ਪਹਿਲੀ ਵਾਰ ਸਾਡੇ ਪਿੰਡ ਆਇਆ, ਰੀਲੀ ਆਇਆ ਤੇ ਭਰਵਾਂ ਸਵਾਗਤ ਕੀਤਾ ਗਿਆ। ਉਹ ਤੋਂ ਬਾਅਦ ਅੱਜ ਐਸਜੀਆਰ ਹਸਪਤਾਲ ਕੋਟ ਫਤੂਹੀ ਵਿਖੇ ਪਹੁੰਚਾ। ਇੱਥੇ ਡਾਕਟਰ ਪਰਮਿੰਦਰ ਸੂਦ ਐਕਸਐਮਓ ਸਾਡੇ, ਉਹਨਾਂ ਨੂੰ ਸਨਮਾਨਿਤ ਕੀਤਾ ਅਤੇ ਅਸੀਂ ਇੱਥੇ narinder singh ਦਾ ਸਾਡੇ ਹਸਪਤਾਲ ਐਸਜੀਆਰ ਕੋਟ ਫਤੂਹੀ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਚਾਹੁੰਦੇ ਹਾਂ ਕਿ ਗਾਂਹ ਵਾਸਤੇ ਵੀ ਇਹ ਹੋਰ ਤਰੱਕੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।